ਇੱਕ ਕਿਣਕਾ ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ,
ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ, ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ,
ਇੱਕ ਕਿਣਕਾ ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ,
ਕਿਣਕਾ ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ, ਕਿਣਕਾ ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ।
ਸਾਡੀ ਝੋਲੀ ਦੇ ਵਿੱਚ ਪਾ ਦੇ, ਸਾਡੀ ਝੋਲੀ ਦੇ ਵਿੱਚ ਪਾ ਦੇ, ਇੱਕ ਕਿਣਕਾ ਤੇਰੀ ਰਹਿਮਤ ਦਾ, ਕਿਣਕਾ ਤੇਰੀ ਰਹਿਮਤ ਦਾ।
ਝੋਲੀ ਦੇ ਵਿੱਚ ਪਾ ਦੇ ਇੱਕ ਕਿਣਕਾ ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ, ਝੋਲੀ ਦੇ ਵਿੱਚ ਪਾ ਦੇ ਕਿਣਕਾ ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ,
ਇੱਕ ਕਿਣਕਾ ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ,
ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ, ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ,
ਇੱਕ ਕਿਣਕਾ ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ,
ਕਿਣਕਾ ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ, ਕਿਣਕਾ ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ।
ਸਾਡੀ ਝੋਲੀ ਦੇ ਵਿੱਚ ਪਾ ਦੇ, ਸਾਡੀ ਝੋਲੀ ਦੇ ਵਿੱਚ ਪਾ ਦੇ, ਇੱਕ ਕਿਣਕਾ ਤੇਰੀ ਰਹਿਮਤ ਦਾ, ਕਿਣਕਾ ਤੇਰੀ ਰਹਿਮਤ ਦਾ।
ਝੋਲੀ ਦੇ ਵਿੱਚ ਪਾ ਦੇ ਇੱਕ ਕਿਣਕਾ ਤੇਰੀ ਰਹਿਮਤ ਦਾ, ਇੱਕ ਕਿਣਕਾ ਤੇਰੀ ਰਹਿਮਤ ਦਾ, ਝੋਲੀ ਦੇ ਵਿੱਚ ਪਾ ਦੇ ਕਿਣਕਾ ਤੇਰੀ ਰਹਿਮਤ।
ਨਹੀਂ ਰੁਕਣਾ ਨਾ ਰੁਕਿਓ, ਜਾਣਾ ਤਾਂ ਘਰੇ ਹੀ ਆ। ਹੌਲੀ ਕਰ ਲਾ, ਹੌਲੀ ਕਰ ਲਾ ਮੇਰਾ ਵੀਰ ਸਵਰਾਜ। ਰੋਕ ਲਈ ਵੀਰੇ, ਰੋਕ ਲਾ ਵੀਰੇ, ਰੋਕ ਲਾ। ਖੇਲਾ।
ਅੰਕਲ ਜੀ ਬਤੌਰ ਟੀਚਰ ਨੇ ਅਹਿਮਦਗੜ੍ਹ ਮੰਡੀ ਖਾਲਸਾ ਸਕੂਲ ਦੇ ਵਿੱਚ ਅਤੇ ਆਪਣੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਆਪਣੇ ਲੰਗਰ ਤੇ ਸੇਵਾ ਲਈ ਰੋਜ਼ ਆਉਂਦੇ ਰਹੇ ਨੇ। ਸੋ ਇਹਨਾਂ ਦਾ ਬਾਬਾ ਜੀ ਕੰਨੀਓ ਸਤਿਕਾਰ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਜੀ। ਨਗਰ ਦੀਆਂ ਸਾਰੀਆਂ ਮਾਈਆਂ ਜੋ ਵੀ।
ਨੇ ਵੀਰ, ਭੈਣਾਂ, ਮਾਤਾਵਾਂ, ਸੋ ਉਹੀ ਆ ਕੇ ਆਪਦਾ ਸਨਮਾਨ।
ਕੇਵਲ ਇੱਧਰ ਮੋੜੀ ਚੱਲ, ਇੱਧਰ ਦੀ ਆ ਜਾਓ ਭਾਈ, ਇੱਧਰ ਆ ਜਾ ਗੁੱਡੀ, ਆ ਜਾ, ਆ ਜਾ, ਲੰਘਿਆ ਉਹਨੂੰ ਦੇ ਦੇ, ਕਹਿੰਦੇ ਸੇਵਾ ਦੇ ਦੋ ਜੀ, ਦੇ ਦੋ ਕੋਈ, ਆ ਜਾ, ਚਲੋ ਜੀ।
ਇਹ ਸਾਡੀ ਗੁਜ਼ਾਰਿਸ਼ ਆ, ਬੇਨਤੀ ਆ ਕਿ ਸਿਰਫ ਨਗਰ ਦੇ ਜਿਨ੍ਹਾਂ ਨੇ ਸੇਵਾ ਕੀਤੀ ਆ, ਬੀਬੀਆਂ ਬਜ਼ੁਰਗ, ਉਹੀ ਸਨਮਾਨ ਬਾਬਾ ਜੀ ਤੋਂ ਲੈਣ ਆਉਣ ਜੀ।
ਆਓ ਜੀ, ਆਓ ਜੀ, ਆਓ ਜੀ।
ਉਹੀ ਆਪਣਾ ਆਪਣਾ ਸਨਮਾਨ ਆ ਕੇ ਬਾਬਾ ਜੀ ਤੋਂ ਲੈ ਕੇ ਜਾਣ।
ਆਜੋ ਭਾਈ, ਆਜੋ।
ਸੋ ਅੱਗੇ ਵਾਸਤੇ ਵੀ ਮਾਈਆਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸੇਵਾ ਲਈ ਲੰਗਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਿਓ। ਸੋ ਹੋਰ ਵੀ ਨਗਰ ਦੇ ਜੋ ਬੱਚੇ ਜੋ ਰਹਿ ਵੀ ਜਾਣਗੇ, ਉਹ ਅੱਗੇ ਤੋਂ ਉਹਨਾਂ ਨੂੰ ਬੇਨਤੀ ਆ ਕਿ ਲੰਗਰ ਦੇ ਵਿੱਚ ਸਾਰੇ ਦਿਨ ਆਪਣੀ ਸੇਵਾ ਨਿਭਾਇਆ ਕਰੋ, ਵੱਧ ਤੋਂ ਵੱਧ ਲੰਗਰ ਤੇ ਸੇਵਾ ਕਰਨ ਲਈ ਪਹੁੰਚਿਓ।
ਇੱਧਰ ਹੀ ਆ ਜਾ ਬੀਬੀ, ਇੱਧਰ ਆ ਜਾ।
ਸਾਰੀਆਂ ਮਾਤਾਵਾਂ ਦਾ, ਭੈਣਾਂ ਦਾ, ਬੀਬੀਆਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਸਮੂਹ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਆ ਜਾਓ ਜੀ, ਆ ਜਾਓ, ਇੱਧਰ ਹੀ ਲੰਘ ਜਾਓ। ਆ ਜਾਓ ਮਾਤਾ ਜੀ, ਆ ਜਾਓ ਜੀ।
ਇਸ ਤੋਂ ਬਾਅਦ ਸਾਡੇ ਵੀਰ ਜੋ ਬਰਤਨਾਂ ਦੀ ਸੇਵਾ ਕਰਦੇ ਸੀ, ਪੜਾਅ ਦੇ ਵਿੱਚ ਸੇਵਾ ਕਰਦੇ ਸੀ, ਉਹ ਵੀ ਆਪਣਾ ਆਪਣਾ ਸਨਮਾਨ ਬਾਬਾ ਜੀ ਤੋਂ ਜ਼ਰੂਰ ਲੈ ਕੇ ਜਾਣ ਜੀ।
ਆ ਜਾ ਪੁੱਤ, ਆ ਜਾ, ਆ ਜਾ, ਦੇਖਣਾ ਪਈ, ਦੇਖਣਾ। ਆ ਜਾਓ ਭਾਈ, ਆ ਜਾਓ। ਚਲੋ ਜੀ, ਚਲੋ ਜਲਦੀ ਚਲੋ। ਆ ਜਾਓ ਭਾਈ, ਆ ਜਾਓ। ਚਲੋ ਭਾਈ, ਬਸ ਬਸ ਬੰਦ, ਅਗਲਾ ਖਾਲੀ ਜੀ। ਚਲੋ ਭਾਈ, ਚਲੋ।
ਸਾਰਿਆਂ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ ਸਮੂਹ ਨਗਰ ਵੱਲੋਂ, ਲੰਗਰ ਕਮੇਟੀ ਵੱਲੋਂ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਘਰ ਬਾਰ ਦੇ ਕੰਮਕਾਰ ਛੱਡ ਕੇ ਲੰਗਰ 'ਚ ਵੱਧ ਚੜ੍ਹ ਕੇ ਸੇਵਾ ਕੀਤੀ। ਸਮੂਹ ਨਗਰ ਨਿਵਾਸੀਆਂ ਦਾ ਤੇ ਐਨ ਆਰ I ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਲੰਗਰ ਦੇ ਵਿੱਚ ਹਿੱਸਾ ਪਾਇਆ ਵੱਧ ਤੋਂ ਵੱਧ ਚੜ੍ਹ ਕੇ।
ਆਜੋ ਭਾਈ ਆਜੋ, ਆਜਾ ਗੁੱਡੀ ਆਜਾ, ਪੁੱਤ ਆਜੋ।
ਅੱਗੇ ਵਾਸਤੇ ਵੀ ਵੱਧ ਤੋਂ ਵੱਧ ਸੇਵਾ ਲਈ ਜੁੜੋ ਤਾਂ ਜੋ ਆਪਾਂ ਹਰ ਇੱਕ ਸਾਲ ਲੰਗਰ ਲਗਾਈਏ ਤੇ ਲੰਗਰ ਦੇ ਵਿੱਚ ਸੰਗਤ। ਸਾਰੇ ਸੇਵਾਦਾਰ ਬੀਬੀਆਂ ਦਾ, ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਵੀ ਸਨਮਾਨ ਤੋਂ ਬੀਬੀ, ਬਜ਼ੁਰਗ, ਸੇਵਾਦਾਰ ਵੀਰ ਅੱਜ ਪੜਾਅ ਤੋਂ ਬਾਅਦ ਰਹਿ ਵੀ ਜਾਂਦਾ ਤਾਂ ਉਹ ਮਾਫੀ ਦਿਓ, ਉਸ ਨੂੰ ਅਗਲੀ ਵਾਰ ਸ- ਪੜਾਅ ਤੇ ਜ਼ਰੂਰ ਉਸ ਦਾ ਸਨਮਾਨ ਕੀਤਾ ਜਾਵੇਗਾ। ਤੋ ਸਾਰੇ ਸੇਵਾਦਾਰਾਂ ਨੂੰ ਅੱਜ ਪੜਾਅ ਤੇ ਜਿਨ੍ਹਾਂ ਨੇ ਸੇਵਾ ਕੀਤੀ ਆ, ਸਾਡਾ ਮੇਨ ਮਕਸਦ ਉਹਨਾਂ ਦਾ ਹੀ ਸਨਮਾਨ ਕਰਨਾ ਸੀ।
ਉਧਰ ਆਓ, ਚਲੋ ਤੁਹਾਡਾ ਕੰਮ ਨਹੀਂ। ਉਧਰ ਭਾਈ ਕੋਈ ਨਾ ਕੋਈ ਨਾ, ਇੱਧਰ ਨਹੀਂ ਲੰਘ ਜਾਓ, ਉੱਧਰ ਹੀ ਲੰਘ। ਉਹ ਮੂਵੀ ਬਣਾ ਰਹੇ ਨੇ ਖੜੇ ਹੋ। ਆ ਜਾਓ ਜੀ, ਆ ਜਾਓ।
ਬੀਬੀਆਂ ਤੋਂ ਬਾਅਦ ਹੁਣ ਸਾਡੇ ਸੇਵਾਦਾਰ ਵੀਰ
ਆ ਗੁੱਡੀ ਰਹਿ ਗਈ।
ਆ ਰਹਿ ਗਈ ਗੁੱਡੀ।
ਹੁਣ ਸਾਡੇ ਸੇਵਾਦਾਰ ਵੀਰ ਮਨੂ, ਮਨੂ, ਧੰਨਵਾਦ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਲੰਗਰ ਤਿੰਨ ਦਿਨ ਦਾ ਰੱਖਿਆ ਸੀ ਪਹਿਲਾਂ ਤੇ ਸੇਵਾਦਾਰਾਂ ਦੀ ਥਾ ਦੇਣਾ।
ਠੀਕ ਹੈ ਜੀ।
ਜੋ ਵੀ ਮਾਤਾਵਾਂ ਵੀਰ ਸਨਮਾਨ ਤੋਂ ਰਹਿ ਗਏ, ਉਹ ਪੜਾ ਪੜਾ
ਆ ਦੋਨੇ ਭਰਾ ਨੇ, ਇਹਨਾਂ ਨੂੰ ਇਕੱਠੇ ਦੇ ਦਿਓ, ਇਕੱਠੇ ਖੜਾ ਕੇ ਦੇ ਦਿਓ ਇਹਨਾਂ ਦੋਨਾਂ ਨੂੰ।
ਆ ਮਨੂ ਨੂੰ ਚਲੋ।
ਆ ਜਾਓ।
ਦਿੰਦੇ ਆ, ਮਨੂ ਨੂੰ ਬਾਅਦ ਦੇਣਾ ਆਪਾਂ।
ਠੀਕ ਹੈ।
ਤੁਹਾਡੀ ਖੋਲ ਹੀ ਇਹਨਾਂ ਨੇ ਮੇਲਾ ਬੋਲ ਕੇ
ਮੇਲਾ ਅੰਕਲ ਕਿੱਥੇ ਆ? ਮੇਲੇ ਅੰਕਲ।
ਮੇਲਾ ਅੰਕਲ ਹੀ ਦੂਜਾ ਮੇਲਾ।
ਉਹ ਸੌਰੀ ਵੀਰੇ, ਮੇਲੇ ਚਾਚਾ ਆ ਮੇਲਾ, ਮੇਲੇ ਆਈ ਉਰੇ। ਬਹੁਤ ਬਹੁਤ ਧੰਨਵਾਦ ਇਸ ਵੀਰ ਦਾ, ਇਹ ਸਵੇਰੇ ਚਾਰ ਵਜੇ ਤੋਂ ਆ ਕੇ ਲੰਗਰ ਦੇ ਪੜਾਅ ਦੇ ਵਿੱਚ ਬਹੁਤ। ਮੇਲੇ ਆਈ ਵੀਰੇ। ਯਾਰ ਆ ਜਾਓ, ਇਦਾਂ ਨਾ ਕਰੋ ਚਾਚਾ, ਸਭ ਨੂੰ ਪਤਾ ਆ ਸਨਮਾਨ ਕਰਨਾ ਵੀਰਾਂ ਦਾ।
ਮੰਗਾ ਸਾਡਾ ਵੀਰ, ਇਹ ਵੀ ਬਹੁਤ ਸੇਵਾ ਕਰਦਾ ਰਿਹਾ ਲੰਗਰ ਪੜਾਅ ਦੇ, ਜਿਹਨੇ ਨਗਰ ਤੋਂ ਚਾਰੇ ਦਿਨ ਤੇ ਛੱਡਦਾ ਰਿਹਾ। ਬਹੁਤ ਬਹੁਤ ਧੰਨਵਾਦ ਬਿੰਦਰ ਵੀਰੇ ਦਾ। ਹੋਰ ਵੀ ਜੋ ਸੇਵਾਦਾਰ ਵੀਰੇ ਸੀ ਆਪਦੇ ਆਪ ਯਾਰ ਜਲਦੀ ਤੋਂ ਜਲਦੀ ਆ ਜਾਓ ਵੀਰੇ, ਸਨਮਾਨ ਲੈ ਲਓ ਤਾਂ ਜੋ ਦੁਬਾਰਾ ਆਪਾਂ ਸੰਗਤਾਂ ਦੀ ਸੇਵਾ ਦੇ ਵਿੱਚ ਜੁਟ ਸਕੀਏ।
ਇੱਧਰ ਦੇਖਿਓ ਅੰਕਲ।
ਜਲਦੀ ਤੋਂ ਜਲਦੀ ਆਪੀ ਨੇੜੇ ਆ ਜਾਓ ਵੀਰੇ। ਸਾਰੇ ਸੇਵਾਦਾਰ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਆ ਜਾਓ। ਕੁਲਵਿੰਦਰ ਜੈਲੇ ਚਾਚੇ ਆਓ ਕਰਾਂ, ਜਿਸ ਨੇ ਵੀ ਵੀਰ ਨੇ ਸਨਮਾਨ ਲੈਣਾ ਆ ਜਾਓ ਵੀਰੇ।
ਠੀਕ ਆ,
ਲੰਗਰ ਕਮੇਟੀ ਨੂੰ ਤੁਹਾਡੇ ਤੇ ਮਾਣ ਆ ਜੀ, ਪਹੁੰਚੋ।
ਠੀਕ ਹੈ, ਠੀਕ ਹੈ,
ਤੇ ਜੋ ਸਨਮਾਨ ਕੀਤਾ ਗਿਆ ਸਾਰੇ ਸੇਵਾਦਾਰ ਵੀਰਾਂ ਦਾ, ਇਹ ਲੰਗਰ ਤੇ ਹੀ ਇੱਥੇ ਹੀ ਕਰਨਾ ਸੀਗਾ ਵੀਰੇ, ਇੱਥੇ ਹੀ ਕੀਤਾ ਗਿਆ।
ਠੀਕ ਹੈ, ਠੀਕ ਹੈ। ਆ ਵੇਖਿਓ ਜੀ ਸਾਹਮਣੇ ਨੂੰ, ਆ ਦੇਖੀ ਵੀਰੇ ਇੱਧਰ ਨੂੰ।
ਦਸ ਕੇ ਵਾਲੇ ਅੰਕਲ, ਦਸ ਕੇ ਵਾਲੇ ਅੰਕਲ ਪਹੁੰਚੋ ਰੇ ਜੀ। ਅੰਕਲ ਆਜੋ ਆਜੋ ਜੀ।
ਠੀਕ ਹੈ ਜੀ।
ਸੱਤਾ
ਖੱਤਾ ਤੇ ਬਲਵੰਡ
ਸੱਤੇ ਵੀਰੇ ਸਨਮਾਨ ਲੈ ਆਪਦਾ, ਜਲਦੀ ਆ ਵੀਰੇ, ਆਪਾਂ ਦੁਬਾਰਾ ਸੇਵਾ ਦੇ ਵਿੱਚ ਜੁਟਣਾ ਵੀਰੇ, ਜਲਦੀ ਆਓ ਯਾਰ।
ਪੂਰੀ ਫੜ ਲਓ ਬਾਬਾ। ਹਾਂ,
ਜੈਲੇ ਚਾਚੇ ਆਈ ਉਰੇ। ਪ੍ਰਦੀਪ ਜਾਂ ਜੈਲੇ ਚਾਚੇ ਨੂੰ ਲੈ ਗਿਆ ਵੀਰੇ, ਆਓ ਜਲਦੀ ਸੱਤੇ ਵੀਰੇ ਆਓ ਯਾਰ, ਛੇਤੀ ਲੈ ਲਓ ਸਨਮਾਨ, ਆਜੋ ਵੀਰੇ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਇਹ ਚਾਰ ਵਜੇ ਸਾਤੋਂ ਵੀ ਪਹਿਲਾਂ ਉੱਠ ਕੇ ਲੰਗਰ ਦੇ ਵਿੱਚ ਸੇਵਾ
ਠੀਕ ਹੈ ਸਰ। ਦੇਖੋ ਜੀ ਸਾਹਮਣੇ।
ਆਓ। ਜੋ ਸੇਵਾਦਾਰ ਵੀਰਾਂ ਦਾ, ਬੀਬੀਆਂ ਦਾ ਸਨਮਾਨ ਹੋ ਗਿਆ, ਉਹ ਆਪਣੀ ਆਪਣੀ ਸੇਵਾ ਦੇ ਵਿੱਚ ਲੱਗ ਜਾਓ, ਰਿਕਵੈਸਟ ਆ ਜੀ।
ਠੀਕ ਹੈ ਜੀ।
ਉਹ ਆਪਦੀ ਆਪਦੀ ਸੇਵਾ ਦੇ ਵਿੱਚ ਲੰਗਰ ਪ੍ਰਸਾਦਾ ਤਿਆਰ ਕਰਨਾ ਜਾਂ ਵਰਤਾਉਣਾ, ਉਹ ਆਪਣੀ ਆਪਣੀ ਸੇਵਾ ਦੇ ਵਿੱਚ ਲੱਗ ਜਾਓ ਵੀਰੇ।
ਇੱਧਰ ਦੇਖਿਓ, ਆ ਫੜ ਲਓ ਬਸ।
ਦੀਪਾ ਮਨਜਿੰਦਰ ਸਿੰਘ ਮਨੂ, ਇਹ ਵੀ ਵੀਰ ਸਾਡਾ ਬਹੁਤ ਸੇਵਾ ਕਰਦਾ, ਸਵੇਰ ਤੋਂ ਪਹੁੰਚਦੇ ਸੀ ਇਹ ਸਭ ਤੋਂ ਪਹਿਲਾਂ।
ਤਾਂ
ਬਰਿੰਦਰ, ਬਰਿੰਦਰ ਆਏ,
ਠੀਕ ਹੈ।
ਆਓ ਜੀ ਆਓ ਵੀਰੇ। ਰਾਜੂ, ਕੁਲਵਿੰਦਰ, ਸਾਹਿਬ, ਸਾਹਿਬ, ਸੈਬੂ, ਸੈਬੂ ਪਹੁੰਚ ਵੀਰੇ ਜਲਦੀ ਤੋਂ ਜਲਦੀ ਆਜੋ। ਕੁਲਵਿੰਦਰ ਵੀਰੇ ਆਓ ਇੱਧਰ। ਫੌਜੀ ਸਾਹਿਬ, ਅੰਕਲ ਫੌਜੀ, ਮੈਨੂੰ ਸੌਰੀ ਨਾਂ ਨਹੀਂ ਪਤਾ ਅੰਕਲ ਤੁਹਾਡਾ। ਬਲਵੀਰ ਸਿੰਘ ਫੌਜੀ,
ਇੱਧਰ ਦੇਖੋ ਜੀ। ਠੀਕ ਹੈ ਜੀ, ਠੀਕ ਹੈ ਜੀ।
ਬਾਬਾ ਜੀ ਫੋਟੋ ਕੇਵਲ ਫੋਟੋ
ਇੱਧਰ ਦੇਖੋ ਜੀ, ਇੱਧਰ ਦੇਖੋ।
ਕੇਵਲ ਕਰਦੀ ਫੋਟੋ ਯਾਰ।
ਰਘਵੀਰ।
ਇੱਧਰ ਦੇਖੋ ਜੀ।
ਦੇਖੀ ਵੀਰੇ, ਉਹ ਚੱਲ ਚੱਲ।
ਜੇ ਕੋਈ ਸੇਵਾਦਾਰ ਵੀਰ ਰਹਿ ਗਿਆ ਪੜਾਅ ਤੇ ਸਨਮਾਨ ਵੱਲੋਂ ਤਾਂ ਸਾਨੂੰ ਮਾਫੀ ਦਿਓ।
ਮੁੰਡਾ ਦੂਏ ਪਿੰਡੋਂ ਆਇਆ ਚੱਲ ਕੇ।
ਇੱਕ ਸੰਦੀਪ ਸਿੰਘ ਮੋਮਨਾਬਾਦੀ ਸਾਡਾ ਲਾਈਵ ਵਾਲਾ ਵੀਰਾ, ਉਹਨਾਂ ਦਾ ਵੀ ਵਿਸ਼ੇਸ਼ ਸਨਮਾਨ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.